ਜਿੱਥੇ ਤੁਹਾਡੀ ਮੱਤ ਮਿਲਦੀ ਆ, ਤੁਸੀਂ ਉੱਥੇ ਵੋਟ ਪਾ ਸਕਦੇ ਹੋ। ਤੇਰਾ ਦਿਲ ਕਰਦਾ ਤੇਰਾ ਕੰਮ ਕਾਂਗਰਸ ਨੇ ਕੀਤਾ, ਤੇਰਾ ਕੰਮ ਅਕਾਲੀਆਂ ਨੇ, ਲਖਵੀਰ ਸਿੰਘ ਕੀਤਾ, ਕਿਸੇ ਨੇ ਵੀ ਕੀਤਾ, ਭਾਈ ਤੇਰੇ ਔਖੇ ਵੇਲੇ ਜਿਹੜਾ ਖੜੇ ਆ, ਅਸੀਂ ਉਹਨੂੰ ਵੋਟ ਪਾਉਣੀ ਆ।
ਹੁਣ ਆਪਾਂ ਲੀਡਰ ਕੋਈ ਵੀ, ਚਾਹੇ ਅਕਾਲੀ, ਚਾਹੇ ਕਾਂਗਰਸੀ, ਚਾਹੇ ਝਾੜੂ ਦਾ, ਹੁਣ ਆਪਾਂ ਵੋਟ ਕਾਹਦੇ ਵਾਸਤੇ ਪਾਉਂਦੇ ਆ? ਆਪਣੇ ਕੰਮਾਂ ਵਾਸਤੇ, ਸਾਡੇ ਵਿਕਾਸ ਵਾਸਤੇ ਪਾਉਂਦੇ ਆ। ਆਪਾਂ ਵੋਟ ਦਿੰਦੇ ਆ, ਆਪਾਂ ਉਹਨੂੰ ਨਾ ਆਪਾਂ ਆਪਣੀ ਉਂਗਲੀ ਨਾਲ ਜਿਤਾਉਂਦੇ ਹਾਂ, ਉਹਨੂੰ ਕੁਰਸੀ 'ਤੇ ਬਿਠਾਉਂਦੇ ਆ। ਕਹਿੰਦੇ ਜਿਵੇਂ ਆਪਣੇ ਜਿਹੜਾ ਸਰਵੇ ਦੇਖਤਾ ਜਾਂ ਗਰਾਊਂਡ ਰਿਪੋਰਟ ਆਪਾਂ ਦੇਖੀ, ਉਹਦੇ ਵਿੱਚ ਅੰਮ੍ਰਿਤਪਾਲ ਦਾ ਕਾਫੀ ਜ਼ਿਆਦਾ ਉਭਾਰ ਆ ਤੇ ਬਾਕੀ ਦਾ ਜਿਹੜੇ ਬੂਥ ਨੇ ਤਾਂ ਨਾ ਖਾਲੀ ਹੋ ਪਏ ਨੇ।
ਕਹਿੰਦੇ ਕਰਮਜੀਤ ਅਨਮੋਲ ਨੂੰ ਰਾਤ ਨੂੰ ਨੀਂਦ ਨਹੀਂ ਆਈ। ਸੁਣਨ ਚ ਆਇਆ ਕਿ ਸਰਬਜੀਤ ਸਿੰਘ ਦੀ ਜਿਹੜੀ VOTING ਹੋ ਰਹੀ ਆ ਜਾਂ ਜੋ ਰੁਝਾਨ ਦੇਖਣ ਨੂੰ ਮਿਲਿਆ, ਤੇ ਫਰੀਦਕੋਟ ਵੀ ਕੰਮ ਪੂਰਾ ਤੱਤਾ ਹੋਇਆ ਪਿਆ।
ਸਰਬਜੀਤ ਸਿੰਘ ਖਾਲਸਾ ਦਾ ਤਾਂ ਨਾ ਲਗਾਤਾਰ ਆਪਾਂ ਦੇਖਿਆ ਹੁਣ ਸੋਸ਼ਲ ਮੀਡੀਆ ਸਰਬਜੀਤ ਸਿੰਘ ਖਾਲਸਾ ਹੋਈ ਪਈ ਆ, ਹਰ ਦੂਜੀ ਪੋਸਟ ਸਰਬਜੀਤ ਸਿੰਘ ਖਾਲਸਾ ਦੀ, ਜਦ ਕਿ ਉਹਦੀ ਪੋਸਟ 'ਤੇ ਕੋਈ ਸਪਾਂਸਰ ਥੋੜ੍ਹੀ ਲਿਖਿਆ ਹੋਇਆ ਵੀ ਸਪਾਂਸਰ ਬਾਏ। ਕਿਉਂਕਿ ਤਾਂ ਨਾ ਅੰਮ੍ਰਿਤਪਾਲ ਤੋਂ ਬਾਅਦ ਜਦੋਂ ਅੰਮ੍ਰਿਤਪਾਲ ਨੇ ਆਜ਼ਾਦ ਚੋਣ ਲੜਨ ਦਾ ਫੈਸਲਾ ਲਿਆ ਤਾਂ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚੋਂ ਪੁਰਾਣੀਆਂ ਕੁਰਬਾਨੀਆਂ ਹੈ ਨਾ, ਜਿਹੜੇ ਆਪਣੇ ਸਿੱਖਾਂ ਨੇ, ਯੋਧਿਆਂ ਨੇ ਬਲੀਦਾਨ ਦਿੱਤੇ ਨੇ, ਉਹ ਯਾਦ ਆ ਗਏ।
ਬੀਬਾ ਬਾਦਲ ਤੇ ਚਰਨਜੀਤ ਸਿੰਘ ਚੰਨੀ ਦਾ ਕਹਿੰਦੇ ਤੂਤੀ ਬੋਲਦੀ।
ਹੁਣ ਆਪਾਂ ਅੰਮ੍ਰਿਤਸਰ ਆਉਂਦੇ ਦੇਖ ਕੇ ਆਏ ਹਾਂ, ਬੂਥਾਂ 'ਤੇ ਗੇੜਾ ਮਾਰ ਕੇ ਆਏ ਹਾਂ ਤੇ ਕਈ ਜਗ੍ਹਾ ਦੇ ਵਿੱਚ ਤਾਂ ਬੀਜੇਪੀ ਦੇ ਅਜਿਹੇ ਬੂਥ ਨੇ ਜਿੱਥੇ ਤਾਂ ਬੰਦੇ ਉਹ ਬੈਠੇ ਨੇ, ਕਈ ਜਗ੍ਹਾ ਬਿਲਕੁਲ ਖਾਲੀ ਪਏ ਨੇ।
ਲੱਖਾ ਸਿਧਾਣਾ ਤੁਹਾਨੂੰ ਲੱਗਦਾ ਆਖਰ ਤੇ ਮੈਂ ਜਾਣ ਕੇ ਉਸ ਚੀਜ਼ ਤੇ ਫੋਕਸ ਕੀਤਾ ਕਿਉਂਕਿ ਲੱਖੇ ਸਿਧਾਣਾ ਹਰ ਵਾਰ ਖੜੇ ਆ ਵਿਧਾਨ ਸਭਾ, ਲੋਕ ਸਭਾ 'ਚ। ਲੱਖੇ ਸਿਧਾਣੇ ਦਾ ਕੀ ਤੁਹਾਨੂੰ ਲੱਗਦਾ, ਵੋਟ ਭੰਨੇਗਾ ਜਾਂ ਫਿਰ ਜਿੱਤੇਗਾ?
ਤਾਂ ਮੈਨੂੰ ਤਾਂ ਐਂ ਲੱਗਦਾ ਵੀ ਲੱਖਾ ਸਿਧਾਣਾ ਸਿਰਫ ਵੋਟ ਖਰਾਬ ਕਰ ਸਕਦਾ ਉੱਥੋਂ, ਕਿਉਂਕਿ ਜਿਹੜੀ ਪਾਰਟੀ 'ਚ ਖੜਾ ਨਾ ਤਾਂ ਲੱਖਾ ਸਿਧਾਣਾ ਤਾਂ ਪੰਥਕ ਕੋਈ ਹੈ ਨਾ, ਨਾ ਲੱਖਾ ਸਿਧਾਣਾ ਅੰਮ੍ਰਿਤ ਛਕਿਆ, ਕਿਉਂਕਿ ਖੜਾ ਉਹ ਅਕਾਲੀ ਦਲ ਮਾਨ ਦਲ ਵੱਲੋਂ ਆ। ਚਲੋ ਪਾਰਟੀ ਦਾ ਨਿੱਜੀ ਫੈਸਲਾ, ਉਹਨੂੰ ਟਿਕਟ ਦਿੱਤੀ ਹੈ ਨਾ।
ਸਰਪੰਚ ਕਹਿੰਦੇ ਭਾਈ ਤੁਹਾਡਾ ਜਲਪਾਨ ਅਸੀਂ ਬਹੁਤ ਚੰਗਾ ਕਰਾਂਗੇ, ਪਰ ਵੋਟ ਨਹੀਂ ਕਿਸੇ ਨੇ ਪਾਉਣਾ। ਨਹੀਂ, ਉਹ ਵਿਚਾਰੇ ਬੈਠੇ ਦਰਵਾਜ਼ਿਆਂ ਨੂੰ ਦੇਖੀ ਜਾਂਦੇ ਵੀ ਕੋਈ ਆਊਗਾ।
ਪਰ ਕਿਤੇ ਨਾ ਕਿਤੇ ਉਹ ਵੋਟ ਪਾਉਂਦੇ, ਨੋਟਾਂ ਤੋਂ ਪਾਉਂਦੇ। ਉਹਦੇ ਵਿੱਚ ਐਂ ਤਾਂ ਲੱਗਦਾ ਪਤਾ ਵੀ ਹਾਂ ਇੰਨੇ ਪਰਸੈਂਟ ਪਿੰਡਾਂ ਦੇ ਵਿੱਚੋਂ ਲੋਕਾਂ ਨੇ ਵੋਟ ਨਹੀਂ ਪਾਈ, ਨੋਟਾ ਚੁਣਿਆ, ਵੀ ਕਿਸੇ ਵੀ ਸਰਕਾਰ ਤੋਂ ਉਹ ਕਿਸੇ ਵੀ ਉਮੀਦਵਾਰ ਤੋਂ ਸੈਟਿਸਫਾਈਡ ਨਹੀਂ ਹੈਗੇ।
ਕਿ ਅੱਜ VOTING ਹੋ ਰਹੀ ਹੈ ਨਾ, ਤੇ ਪਿੰਡਾਂ ਦੇ ਵਿੱਚ ਬਹੁਤ ਜਗ੍ਹਾ ਬਾਈਕਾਟ ਵੀ ਹੋ ਰਹੇ ਆ। ਇੱਥੇ ਮੈਂ ਜਿਹੜਾ ਆਪਾਂ ਪਿੰਡ ਕੀਤਾ ਸਮਰਾਲੇ ਦੀ ਗੱਲ ਕੀਤੀ, ਉਹਦਾ ਤਿੰਨ ਪਿੰਡਾਂ ਨੇ ਬਾਈਕਾਟ ਕਰ ਦਿੱਤਾ।
ਤਾਂ ਤਿੰਨ ਪਿੰਡ ਦੇ ਨਾਲ ਦੇ ਕਈ ਪਿੰਡ ਨੇ, ਸਮਰਾਲੇ ਦੇ ਵੀ ਅਤੇ ਲੁਧਿਆਣੇ ਹਲਕੇ ਵਿੱਚ ਪਿੰਡ ਦੇ ਪਿੰਡ, ਜਿੱਥੇ ਜਿੱਥੇ ਰਿਫਾਈਨਰੀ ਲੱਗਦੀ ਹੈ ਨਾ, ਜਿਹੜਾ ਗੈਸ ਪਲਾਂਟ ਲੱਗ ਰਿਹਾ ਉਹ ਤੇ ਤਾਂ ਉਹਦਾ ਬਾਇਓਗੈਸ ਪਲਾਂਟ, ਉਹਦਾ ਵਿਰੋਧ ਕਾਫੀ ਅੱਜ ਦਾ ਨਹੀਂ, ਬਹੁਤ ਟਾਈਮ ਤੋਂ ਹੋ ਰਿਹਾ। ਤੇ ਹੁਣ ਵੀ ਤਾਂ ਪਿੰਡ ਵਾਲਿਆਂ ਨੇ ਐਵੇਂ ਕੀਤਾ ਕਿ ਪਿੰਡ ਦੇ ਵਿੱਚ ਪੱਕੇ ਬੋਰਡ ਲਾਤੇ ਬਣਾ ਕੇ ਵੀ ਸਾਡੇ ਪਿੰਡ ਦੇ ਵਿੱਚ ਕੋਈ ਬੰਦਾ ਵੋਟ ਨਹੀਂ ਪਾਊ। ਤੇ ਬਠਿੰਡੇ ਦੇ ਲੋਕਾਂ ਨੂੰ ਜਿਹੜਾ ਏਮਸ ਦਿੱਤਾ ਬਾਦਲਾਂ ਨੇ, ਉਹਨਾਂ ਦਾ ਬੜਾ ਬੜਾ ਉਹ ਆ ਨਾ, ਤੇ ਉਹਨਾਂ ਦਾ ਬੜਾ ਫਾਇਦਾ ਹੋਣਾ, ਤੇ ਲੱਗਦਾ ਉੱਥੋਂ ਹਰਸਿਮਰਤ ਬਾਦਲ ਜਿਹੜੀ ਸੀਟ ਕੱਢ ਸਕਦੀ ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰੇ ਸਰੋਤਿਆਂ ਦਾ। ਤਮਾਮ Punjab ਦੇ ਲੋਕ ਵੋਟਾਂ ਪਾ ਰਹੇ ਨੇ। ਕਈ ਪਿੰਡਾਂ ਵਿੱਚ ਬਾਈਕਾਟ ਆ, ਕਈ ਪਿੰਡਾਂ 'ਚ ਗੋਲੀ ਚੱਲ ਚੁੱਕੀ ਆ। ਬੁਢਲਾਡੇ ਦੀ ਗੱਲ ਕੀਤੀ ਜਾਵੇ ਤਾਂ ਲੋਕਾਂ ਨੇ ਧਰਨਾ ਲਗਾ ਦਿੱਤਾ। ਸਮਰਾਲੇ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਧਰਨੇ ਚੱਲ ਰਹੇ ਨੇ। ਲੋਕ ਵੋਟਾਂ ਪਾ ਰਹੇ ਨੇ। 50% ਦੇ ਕਰੀਬ ਮਸਾਂ ਵੋਟਾਂ ਪੈਣਗੀਆਂ Punjab 'ਚ, ਅੱਤ ਦੀ ਗਰਮੀ ਆ। ਸੋ ਕੀ ਰੁਝਾਨ ਆ Punjab ਦਾ, ਉਹ ਅਸੀਂ ਗੱਲਬਾਤ ਕਰਾਂਗੇ। ਮੇਰਾ ਸਾਥੀ ਲਖਵੀਰ ਸਿੰਘ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਤੁਹਾਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ।
ਔਰ ਮੇਰਾ ਪਹਿਲਾ ਸਵਾਲ ਲਖਵੀਰ ਸਿੰਘ ਇਹ ਆ ਕਿ ਅੱਜ VOTING ਹੋ ਰਹੀ ਆ ਨਾ, ਤੇ ਪਿੰਡਾਂ ਦੇ ਵਿੱਚ ਬਹੁਤ ਜਗ੍ਹਾ ਬਾਈਕਾਟ ਵੀ ਹੋ ਰਹੇ ਆ। ਇੱਥੇ ਮੈਂ ਜਿਹੜਾ ਆਪਾਂ ਪਿੰਡ ਕੀਤਾ ਸਮਰਾਲੇ ਦੀ ਗੱਲ ਕੀਤੀ, ਉਹਦਾ ਤਿੰਨ ਪਿੰਡਾਂ ਨੇ ਬਾਈਕਾਟ ਕਰ ਦਿੱਤਾ।
ਤਾਂ ਤਿੰਨ ਪਿੰਡ ਦੇ ਨਾਲ ਦੇ ਕਈ ਪਿੰਡ ਨੇ, ਸਮਰਾਲੇ ਦੇ ਵੀ ਅਤੇ ਲੁਧਿਆਣੇ ਹਲਕੇ ਦੇ ਵਿੱਚ ਪਿੰਡ ਦੇ ਪਿੰਡ, ਜਿੱਥੇ ਜਿੱਥੇ ਰਿਫਾਈਨਰੀ ਲੱਗਦੀ ਹੈ ਨਾ, ਜਿਹੜਾ ਗੈਸ ਪਲਾਂਟ ਲੱਗ ਰਿਹਾ ਉਹ, ਤੇ ਤਾਂ ਉਹਦਾ ਬਾਇਓਗੈਸ ਪਲਾਂਟ, ਉਹਦਾ ਵਿਰੋਧ ਕਾਫੀ ਅੱਜ ਦਾ ਨਹੀਂ, ਬਹੁਤ ਟਾਈਮ ਤੋਂ ਹੋ ਰਿਹਾ ਲਗਾਤਾਰ। ਪਿੰਡ ਵਾਲਿਆਂ ਨੇ ਉੱਥੇ ਪਹਿਲਾਂ ਲਿਖ ਕੇ ਲਾਇਆ ਸੀ ਕਿ ਸਾਡੇ ਪਿੰਡ ਦੇ ਵਿੱਚ ਕੋਈ ਵੀ ਲੀਡਰ ਐਂਟਰੀ ਨਾ ਕਰੇ, ਜੇਕਰ ਕੋਈ ਅੰਦਰ ਵੜਦਾ ਤਾਂ ਉਹ ਆਪਣਾ ਜ਼ਿੰਮੇਵਾਰ ਆਪ ਹੋਵੇਗਾ। ਤੇ ਹੁਣ ਵੀ ਤਾਂ ਪਿੰਡ ਵਾਲਿਆਂ ਨੇ ਐਵੇਂ ਕੀਤਾ ਕਿ ਪਿੰਡ ਦੇ ਵਿੱਚ ਪੱਕੇ ਬੋਰਡ ਲਾਤੇ ਬਣਾ ਕੇ ਵੀ ਸਾਡੇ ਪਿੰਡ ਦੇ ਵਿੱਚ ਕੋਈ ਬੰਦਾ ਵੋਟ ਨਹੀਂ ਪਾਊਗਾ।
ਜੀ ਜੀ
ਪਿੰਡ ਭੁੰਦੜੀ ਵੀ ਸਮਰਾਲੇ ਵਿੱਚ ਪੈਂਦਾ, ਉਹਨਾਂ ਨੇ ਵੀ ਇਹ ਕੀਤਾ ਵੀ ਪਿੰਡ ਦੇ ਵਿੱਚ ਕੋਈ ਬੰਦਾ ਸਾਡਾ ਵੋਟ ਨਹੀਂ ਪਾਊਗਾ।
ਜੀ
ਹਾਲਾਂਕਿ ਉਸ ਹਲਕੇ ਦੇ ਤਹਿਸੀਲਦਾਰ ਦੇ ਵੱਲੋਂ ਪਿੰਡ ਵਾਲਿਆਂ ਨਾਲ ਗੱਲਬਾਤ ਕੀਤੀ ਗਈ ਜਾ ਕੇ ਵੀ ਤੁਸੀਂ ਵੋਟ ਪਾਓ, ਪਰ ਉਹਨਾਂ ਨੇ ਸਾਫ਼ ਜਵਾਬ ਦਿੱਤਾ ਲਗਾਤਾਰ ਵੀ ਉਹ ਕਹਿੰਦੇ ਤੁਸੀਂ ਵੋਟ ਨਹੀਂ ਪਾਉਣੀ, ਕਿਉਂਕਿ ਸਾਡੇ ਜਦੋਂ ਮਸਲੇ ਦਾ ਹੱਲ ਨਹੀਂ ਹੋਇਆ ਅਸੀਂ ਕਿਵੇਂ ਵੋਟ ਪਾ ਦਈਏ। ਸਹੀ ਨਹੀਂ?
ਜੀ
ਇਹ ਗੱਲ ਚੰਗੀ ਆ ਉਹਨਾਂ ਦੀ, ਜੇਕਰ ਸਾਰੇ ਜਿਹੜੇ ਲੋਕ ਨੇ ਤਾਂ ਪਿੰਡਾਂ ਦੇ ਐਵੇਂ ਜਾਗਰੂਕ ਹੋਣ, ਜਿੱਥੇ ਤਾਂ ਉਹ ਲੀਡਰ ਦੇ ਮਗਰ ਭੱਜਦੇ ਨੇ, ਫਿਰ ਲੀਡਰ ਮਗਰ ਭੱਜਣਗੇ।
ਤੇ ਇੱਕ ਗੱਲ ਹੋਰ, ਕੰਗਰਾਲੀ ਰਾਜਪੂਤਾਂ ਵਿੱਚ ਤਾਂ ਮੈਂ ਪੁਲਿਸ ਵਾਲਿਆਂ ਦੀ ਵੀ ਵਾਈਟ ਸੁਣੇ, ਉਹ ਕਹਿੰਦੇ ਵੀ ਭਾਈ ਅਸੀਂ ਕੱਲ੍ਹ ਦੇ ਬੈਠੇ ਹਾਂ, ਸਰਪੰਚ ਨੂੰ ਕਹਿ ਕੇ ਰੋਟੀ ਮੰਗਵਾਈ ਵੀ ਸਰਪੰਚ ਭਾਈ ਹੀਲਾ ਕਰ, ਵੈਸੇ ਸਰਪੰਚ ਦਾ ਹੀ ਹੁੰਦਾ ਸਾਰਾ ਕੁਝ ਨਾ। ਸਰਪੰਚ ਕਹਿੰਦੇ ਭਾਈ ਤੁਹਾਡਾ ਜਲਪਾਨ ਅਸੀਂ ਬਹੁਤ ਚੰਗਾ ਕਰਾਂਗੇ, ਪਰ ਵੋਟ ਨਹੀਂ ਕਿਸੇ ਨੇ ਪਾਉਣਾ। ਨਹੀਂ, ਉਹ ਵਿਚਾਰੇ ਬੈਠੇ ਦਰਵਾਜ਼ਿਆਂ ਨੂੰ ਦੇਖੀ ਜਾਂਦੇ ਵੀ ਕੋਈ ਆਊਗਾ ਆਊਗਾ, ਪਤਾ ਨਹੀਂ ਕਿਵੇਂ ਸਾਰੀ ਦਿਹਾੜੀ ਉਹ ਦਿਨ ਕੱਢਣਗੇ ਜਿਹੜੇ ਵਿਚਾਰੇ। ਅਸੀਂ ਉਹਨਾਂ ਦਾ ਮਜ਼ਾਕ ਨਹੀਂ ਕਰਦੇ, ਪਰ ਉਹ ਡਿਊਟੀ ਆ ਉਹਨਾਂ ਦੀ। ਉਹ ਵਿਚਾਰੇ ਬੈਠੇ ਦੇਖਦੇ ਨੇ ਵੀ ਕੋਈ ਆਊ ਵੋਟ ਪਾਉਣ, ਖਾਲੀ ਮਸ਼ੀਨ ਆ, ਉੱਥੇ ਗਿਣਨ ਦੀ ਲੋੜ ਵੀ ਨਹੀਂ।
ਹਾਂ, ਉਹਨਾਂ ਦੀ ਹਾਂ, ਉਹਨੇ ਡਿਊਟੀ ਆ, ਡਿਊਟੀ ਨਿਭਾਉਣੀ ਆ। ਪਰ ਚੰਗੀ ਗੱਲ ਆ ਲੋਕਾਂ ਦੀ ਜਿਹੜੇ ਇੱਥੇ ਵੋਟ ਨੇ। ਪਰ ਇੱਕ ਚੀਜ਼ ਹੋਰ ਆ ਵਾ ਇੱਥੇ, ਇਹਨਾਂ ਨੂੰ ਆਪਾਂ ਚੰਗੀ ਕਹਿ ਦਿੰਦੇ ਆ, ਪਰ ਕਿਤੇ ਨਾ ਕਿਤੇ ਉਹ ਵੋਟ ਪਾਉਂਦੇ ਨੋਟਾਂ ਨੂੰ ਪਾਉਂਦੇ, ਹੈ ਨਾ। ਉਹਦੇ ਵਿੱਚ ਐਂ ਤਾਂ ਲੱਗਦਾ ਪਤਾ ਵੀ ਹਾਂ ਇੰਨੇ ਪਰਸੈਂਟ ਪਿੰਡਾਂ ਦੇ ਵਿੱਚੋਂ ਲੋਕਾਂ ਨੇ ਵੋਟ ਨਹੀਂ ਪਾਈ, ਨੋਟਾ ਚੁਣਿਆ, ਵੀ ਕਿਸੇ ਵੀ ਸਰਕਾਰ ਤੋਂ ਉਹ ਕਿਸੇ ਵੀ ਉਮੀਦਵਾਰ ਤੋਂ ਸੈਟਿਸਫਾਈਡ ਨਹੀਂ ਹੈਗੇ, ਹੈ ਨਾ। ਜੇ ਕੱਲ੍ਹ ਨੂੰ ਉਹਨੂੰ ਇਲੈਕਸ਼ਨ ਕਮਿਸ਼ਨ ਉਹ ਸਾਰਾ ਸਰਵੇ ਕਰਦੇ, ਉਹਨੂੰ ਦੇਖਦੇ ਨੇ, ਉਹਦੇ ਵਿੱਚ ਇਹਦਾ ਫੈਕਟ ਪਤਾ ਲੱਗਣਾ ਵੀ ਹਾਂ ਵੀ ਕਿਤੇ ਨਾ ਕਿਤੇ ਇਹ 'ਚ ਕਮੀਆਂ ਹੈਗੀਆਂ ਨੇ ਵੀ ਤਾਂ ਕਰਕੇ, ਹੈ ਨਾ, ਇਹ ਵੀ ਚੀਜ਼ ਬਣਦਾ ਜੀ।
ਤੇ ਇੱਕ ਜੀ ਜ਼ਿਆਦਾ ਲੰਬੀ ਗੱਲ ਜੀ, ਬਿਲਕੁਲ ਬਿਲਕੁਲ, ਧੰਨਵਾਦ। ਇੱਕ ਗੱਲ ਹੋਰ ਮੈਂ ਗੱਲ ਕਰਨੀ, ਲੰਬੀ ਗੱਲ ਹੋ ਜਾਣੀ ਆ। ਮਾਨਸੇ ਦਾ ਪਿੰਡ ਰਾਮਦੱਤਾ ਮੈਨੂੰ ਬੜਾ ਚੰਗਾ ਲੱਗਿਆ, ਉਹਨਾਂ ਨੇ ਇੱਕ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ। ਸਾਰੇ ਪਿੰਡ ਦੇ ਮੁੰਡੇ, ਨੌਜਵਾਨ, ਬਜ਼ੁਰਗ ਇਕੱਠੇ ਹੋ ਕੇ ਇੱਕ ਬੂਥ ਲਾਇਆ।
ਸਾਰੀਆਂ ਪਾਰਟੀਆਂ ਦੇ ਝੰਡੇ ਨੇ, ਸਾਰੀਆਂ ਪਾਰਟੀਆਂ ਦੇ ਉੱਥੇ ਨੌਜਵਾਨ ਬੈਠੇ ਨੇ, ਕਾਂਗਰਸ, ਅਕਾਲੀ, ਭਾਜਪਾ, ਬਸਪਾ ਤੇ ਝਾੜੂ ਵਾਲੇ। ਤੇ ਉਹ ਕਹਿੰਦੇ ਭਾਈ ਸਾਡਾ ਤਾਂ ਇੱਥੇ ਕੋਈ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਉਹ ਬੜਾ ਸੋਹਣਾ ਲੱਗਿਆ। ਉੱਥੇ ਸਬੀਲ ਵੀ ਲੱਗੀ ਉਹਨਾਂ ਦੇ ਵੱਲੋਂ, ਇਕੱਠੇ ਹੋ ਕੇ ਆਪਣੇ ਪਰਿਵਾਰ ਦੇ ਚਾਰ ਜੀ ਨੇ, ਚਾਰਾਂ ਦੀ ਮੱਤ ਨਹੀਂ ਮਿਲਦੀ, ਪਰ ਉਹ ਪਿੰਡ ਵਾਲਿਆਂ ਨੇ ਬੜਾ ਸੋਹਣਾ ਉਪਰਾਲਾ ਕੀਤਾ, ਇੱਕ ਸੰਦੇਸ਼ ਵੀ ਦਿੱਤਾ ਲੋਕਾਂ ਨੂੰ।
ਸਾਨੂੰ ਵਧੀਆ ਗੱਲ ਆ ਬਹੁਤ। ਮਾਨਸਾ ਦਾ ਕਿਹੜਾ ਪਿੰਡ, ਕੀ ਨਾਮ ਸੀ?
ਰਾਮਦੱਤਾ।
ਰਾਮਦੱਤਾ ਪਿੰਡ ਦਾ ਲੋਕਾਂ ਦੀ ਬੜੀ ਸ਼ਲਾਘਾਯੋਗ ਇਹ ਕੰਮ ਆ, ਵਧੀਆ ਗੱਲ ਆ।
ਜੀ
ਲੋਕਾਂ ਨੂੰ ਐਵੇਂ ਤਾਂ ਨਾ ਜਿਹੜੀ ਆਪਸੀ ਭਾਈਚਾਰਕ ਸਾਂਝ ਕਾਇਮ ਰੱਖਣੀ ਚਾਹੀਦੀ ਆ, ਕਿਉਂਕਿ ਜਿਨ੍ਹਾਂ ਦੇ ਮਗਰ ਆਪਾਂ ਫਿਰਦੇ ਆ, ਸਾਨੂੰ ਉਹ ਲੀਡਰ ਕਿਹੜਾ ਅੰਦਰ ਖਾਤੇ ਮੇਰੇ ਨੇ ਹੋਏ ਇਕੱਠੇ ਨੇ ਤਾਂ ਆਪਾਂ ਨੂੰ ਲੜਾਉਂਦੇ ਨੇ ਜਿਹੜੇ ਲੋਕ ਨੇ।
ਬਿਲਕੁਲ, ਜਿੱਥੇ ਤੁਹਾਡੀ ਮੱਤ ਮਿਲਦੀ ਆ ਤੁਸੀਂ ਉੱਥੇ ਵੋਟ ਪਾ ਸਕਦੇ ਹੋ। ਤੇਰਾ ਦਿਲ ਕਰਦਾ ਤੇਰਾ ਕੰਮ ਕਾਂਗਰਸ ਨੇ ਕੀਤਾ, ਤੇਰਾ ਕੰਮ ਅਕਾਲੀਆਂ ਨੇ, ਲਖਵੀਰ ਸਿੰਘ ਕੀਤਾ, ਕਿਸੇ ਨੇ ਵੀ ਕੀਤਾ, ਭਾਈ ਤੇਰੇ ਔਖੇ ਵੇਲੇ ਜਿਹੜਾ ਖੜੇ ਆ ਅਸੀਂ ਉਹਨੂੰ ਵੋਟ ਪਾਉਣੀ ਆ।
ਹੁਣ ਆਪਾਂ ਲੀਡਰ ਕੋਈ ਵੀ, ਚਾਹੇ ਅਕਾਲੀ, ਚਾਹੇ ਕਾਂਗਰਸੀ, ਚਾਹੇ ਝਾੜੂ ਦਾ, ਹੁਣ ਆਪਾਂ ਵੋਟ ਕਾਹਦੇ ਵਾਸਤੇ ਪਾਉਂਦੇ ਹਾਂ?
ਜੀ।
ਆਪਣੇ ਕੰਮਾਂ ਵਾਸਤੇ, ਸਾਡੇ ਵਿਕਾਸ ਵਾਸਤੇ ਪਾਉਂਦੇ ਹਾਂ। ਆਪਾਂ ਇਹ ਤਾਂ ਨਹੀਂ ਪਾਉਂਦੇ ਝਾੜੂ ਵਾਲਾ ਸਾਡਾ ਬੰਦਾ, ਉਹਦਾ ਬੰਦਾ। ਆਪਾਂ ਕਰਾਉਣੇ ਤਾਂ ਕੰਮ ਨੇ। ਆਪਾਂ ਕਹਿੰਦੇ ਸਾਡੇ ਗਲੀ ਦਾ, ਮੁਹੱਲੇ, ਸਾਡਾ ਘਰ ਦਾ, ਪਿੰਡ ਦਾ, ਸ਼ਹਿਰ ਦਾ ਕੰਮ ਹੋਵੇ ਨਾ, ਕੰਮ ਮਨ ਫਰਜ਼ ਵੀ ਉਹਦਾ ਹੀ ਬਣਦਾ। ਆਪਾਂ ਵੋਟ ਦਿੰਦੇ ਹਾਂ, ਆਪਾਂ ਉਹਨਾਂ ਨੂੰ ਨਾ ਆਪਾਂ ਆਪਣੀ ਉਂਗਲੀ ਨਾਲ ਜਿਤਾਉਂਦੇ ਹਾਂ, ਉਹਨੂੰ ਕੁਰਸੀ 'ਤੇ ਬਿਠਾਉਂਦੇ ਹਾਂ ਅਤੇ ਬਾਅਦ 'ਚ ਰੋਹਬ ਝਾੜਦੇ ਹੋ, ਗਲਤ ਗੱਲ ਆ।
ਬਾਅਦ ਚੋਂ ਰੋਬ ਝਾੜਦਾ ਗਰੀਬ।
ਜੇ ਲੋਕ ਇਕੱਠੇ ਹੋਣਗੇ ਤਾਂ ਰੋਹਬ ਕਿਵੇਂ ਝਾੜ ਲੈਣਗੇ ਨਾ।
ਫਰੀਦਕੋਟ ਦੇ ਇੱਕ MLA ਆ, ਉਹ ਨੌਜਵਾਨ ਕਹਿੰਦਾ ਮੈਂ ਤੁਹਾਡੀ ਪਾਰਟੀ ਨੂੰ ਫੰਡ ਦਿੱਤਾ, ਕਹਿੰਦਾ ਫਿਰ ਫੰਡ ਮੈਂ ਤੈਨੂੰ ਕੀਲਾ ਨੌਜਵਾਨ ਲਵਾ ਦਾਂ। ਉਹ ਇਹੀਆਂ ਗੱਲਾਂ ਮੈਨੂੰ ਕਾਫੀ ਸਾਹਮਣੇ ਆਈਆਂ ਨੇ।
ਵਿੱਚ ਪਤਾ ਗੱਲ ਕੀ ਅੱਜ ਕੱਲ੍ਹ ਉਹ ਅੱਜ ਮਤਲਬ ਉਹੀ ਤਾਂ ਚੱਕਰ ਹੈ, ਅਜਿਹੇ MLA ਬਣ ਗਏ ਜਿਹਨਾਂ ਨੂੰ ਪਤਾ ਨਹੀਂ ਸੀਗਾ, ਜਿਹੜੇ ਸਰਪੰਚ ਨਹੀਂ ਬਣੇ ਉਹ ਤਾਂ MLA ਬਣ ਗਏ ਨਾ।
ਆਮ ਆਦਮੀ ਪਾਰਟੀ ਦਾ MLA
ਸਾਨੂੰ ਫਿਰ ਇਹੀ ਕੁਛ ਮਿਲਣਾ।
ਆਪਾਂ ਲੰਬੀ ਗੱਲ ਨਾ ਕਰੀਏ ਜੀ ਹੁਣ ਆਪਾਂ।
ਅਤੇ ਇੱਕ ਚੀਜ਼ ਹੋਰ ਕਰਨ ਲੱਗਿਆ ਮੈਂ, ਅਤੇ ਮੇਰੇ ਦਿਮਾਗ 'ਚ ਹੁਣੇ ਮੈਨੂੰ ਮੈਸੇਜ ਆ ਖਡੂਰ ਸਾਹਿਬ ਦੀ ਗਰਾਊਂਡ ਰਿਪੋਰਟ ਨੂੰ ਦੱਸਣ ਲੱਗਿਆ ਤੁਹਾਨੂੰ।
ਜੀ ਜੀ ਹਾਂ, ਮੈਂ ਉੱਥੇ ਹੀ ਤੁਹਾਡੇ ਨਾਲ ਗੱਲ ਕਰਨ ਲੱਗਿਆ ਅੰਮ੍ਰਿਤਪਾਲ ਬਾਰੇ।
ਤਾਂ ਨਾ ਖਡੂਰ ਸਾਹਿਬ ਦੇ ਵਿੱਚ ਅੰਮ੍ਰਿਤਪਾਲ ਦਾ ਇੰਨਾ ਜ਼ਿਆਦਾ ਉਭਾਰ ਆ ਕਿ ਅੰਮ੍ਰਿਤਪਾਲ ਦੇ ਬੂਥਾਂ 'ਤੇ ਲੋਕ ਨੌਜਵਾਨ ਤਾਂ ਹੈਗੇ ਨੇ ਕਿ ਬਜ਼ੁਰਗ ਬੈਠੇ ਨੇ। ਕਹਿੰਦੇ ਦੋ ਬੰਦੇ ਉਹੀ ਨੇ ਬਸ ਜਿਹੜੇ ਪਰਚੀ ਕੱਟਣ ਵਾਲੇ, ਕਹਿੰਦੇ ਦੋ ਦੋ ਬੰਦੇ ਬੈਠੇ ਨੇ, ਹੋਰ ਕਿਤੇ ਬੰਦੇ ਨਹੀਂ ਬੈਠਾ ਕੋਈ।
ਬਾਕੀਆਂ ਦੇ ਬੂਥਾਂ ਦਾ ਕੀ ਹਾਲ ਆ? ਅੱਛਾ, ਕਾਮਾ ਰੌਲੀ ਤਾਂ ਨਹੀਂ ਪੈ ਰਹੀ
ਕੰਮ ਰੌਲੀ ਹੋਰ ਹੋਈ ਪਈ ਆ ਨਾ। ਹੁਣ ਇਹਨਾਂ ਨੂੰ ਰਾਤ ਨੂੰ ਨੀਂਦ ਨਹੀਂ, ਮਤਲਬ ਜਿਵੇਂ ਕਹਿੰਦੇ ਜਿਵੇਂ ਆਪਣੇ ਜਿਹੜਾ ਸਰਵੇ ਦੇਖਤਾ ਜਾਂ ਗਰਾਊਂਡ ਰਿਪੋਰਟ ਆਪਾਂ ਦੇਖੀ, ਉਹਦੇ ਵਿੱਚ ਅੰਮ੍ਰਿਤਪਾਲ ਦਾ ਕਾਫੀ ਜ਼ਿਆਦਾ ਉਭਾਰ ਆ ਅਤੇ ਬਾਕੀ ਦਾ ਜਿਹੜੇ ਬੂਥ ਨੇ ਤਾਂ ਨਾ ਖਾਲੀ ਹੋ ਪਏ ਨੇ।
ਜੀ?
ਇਹੀ ਕੁਛ ਕਹਿੰਦੇ ਫਰੀਦਕੋਟ ਦੇ ਵਿੱਚ ਵੀ ਆ, ਫਰੀਦਕੋਟ ਦੇ ਵਿੱਚ ਵੀ
ਹਾਂ, ਮੈਂ ਫਰੀਦਕੋਟ ਦੀ ਇੱਕ ਗੱਲ ਇਹ ਵੀ ਕਰਦਾ, ਕਹਿੰਦੇ ਕਰਮਜੀਤ ਅਨਮੋਲ ਨੂੰ ਰਾਤ ਨੂੰ ਨੀਂਦ ਨਹੀਂ ਆਈ। ਸੁਣਨ ਚ ਆਇਆ ਕਿ ਸਰਬਜੀਤ ਸਿੰਘ ਦੀ ਜਿਹੜੀ VOTING ਹੋ ਰਹੀ ਆ ਜਾਂ ਜੋ ਰੁਝਾਨ ਦੇਖਣ ਨੂੰ ਮਿਲਿਆ, ਤੇ ਫਰੀਦਕੋਟ ਵੀ ਕੰਮ ਪੂਰਾ ਤੱਤਾ ਹੋਇਆ ਪਿਆ
ਸਰਬਜੀਤ ਸਿੰਘ ਖਾਲਸਾ ਦਾ ਤਾਂ ਨਾ ਲਗਾਤਾਰ ਆਪਾਂ ਦੇਖਿਆ ਹੁਣ ਸੋਸ਼ਲ ਮੀਡੀਆ ਸਰਬਜੀਤ ਸਿੰਘ ਖਾਲਸਾ ਹੋਈ ਪਈ ਆ, ਹਰ ਦੂਜੀ ਪੋਸਟ ਸਰਬਜੀਤ ਸਿੰਘ ਖਾਲਸਾ ਦੀ, ਜਦ ਕਿ ਉਹਦੀ ਪੋਸਟ 'ਤੇ ਕੋਈ ਸਪਾਂਸਰ ਥੋੜ੍ਹੀ ਲਿਖਿਆ ਹੋਇਆ ਵੀ ਸਪਾਂਸਰ ਬਾਏ। ਉਹ ਲੋਕ ਉਹਨੂੰ ਵਾਇਰਲ ਕਰਦੇ ਨੇ। ਇੱਕ ਚੀਜ਼ ਤਾਂ ਆਪਾਂ ਵਾਇਰਲ ਕਰਨੀ ਹੈ ਲੀਡਰਾਂ ਨੇ ਲਾ ਕੇ ਐਡ ਲਾ ਕੇ ਨਾ ਸਪਾਂਸਰ ਹਮਾਇਤੀ, ਤਾਂ ਉਹ ਜਿਹੜੇ ਲੋਕ ਚਾਹੁਣ ਵਾਲੇ ਨੇ, ਜਿਹੜੇ ਸਿੱਖੀ ਨਾਲ ਪਿਆਰ ਆ ਜਿਹਨਾਂ ਦਾ, ਕਿਉਂਕਿ ਤਾਂ ਨਾ ਅੰਮ੍ਰਿਤਪਾਲ ਤੋਂ ਬਾਅਦ ਜਦੋਂ ਅੰਮ੍ਰਿਤਪਾਲ ਨੇ ਆਜ਼ਾਦ ਚੋਣ ਲੜਨ ਦਾ ਫੈਸਲਾ ਲਿਆ ਤਾਂ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚੋਂ ਪੁਰਾਣੀਆਂ ਕੁਰਬਾਨੀਆਂ ਹੈ ਨਾ, ਜਿਹੜੇ ਆਪਣੇ ਸਿੱਖਾਂ ਨੇ, ਯੋਧਿਆਂ ਨੇ ਬਲੀਦਾਨ ਦਿੱਤੇ ਨੇ, ਉਹ ਯਾਦ ਆ ਗਏ ਅਤੇ ਲੋਕ ਉਹਨਾਂ
ਹਮਾਇਤੀ ਤੌਰ ਤੇ। ਗੱਲ ਲੰਬੀ ਨਾ ਕਰੀਏ ਲਖਵੀਰ ਸਿੰਘ, ਮੈਂ ਗੱਲ ਕਰਦਾ ਗੋਲੀ ਅਜਨਾਲੇ ਦੇ ਪਿੰਡ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦਾ ਨੌਜਵਾਨ ਮਾਰ ਦਿੱਤਾ, ਗੋਲੀ ਚੱਲੀ ਆ, ਹੰਗਾਮਾ ਹੋਇਆ, ਉਹਨਾਂ ਨੇ ਬਾਈਕਾਟ ਕੀਤਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇੱਕ ਜਗ੍ਹਾ ਗੋਲੀ ਵੀ ਚੱਲੀ ਆ, ਅਜਨਾਲਾ ਦਾ ਪਿੰਡ ਆ ਉਹ।
ਤੁਹਾਨੂੰ ਹੁਣ ਅਜਨਾਲੇ ਦੇ ਪਿੰਡ ਨੂੰ ਦੇਖਣਾ ਚਾਹੀਦਾ, ਮਾਨਸੇ ਦਾ ਪਿੰਡ ਵੀ ਉਹ ਪਿੰਡ ਕਿਵੇਂ ਇਕੱਠੇ ਬੈਠੇ ਨੇ। ਇਹ ਇਲਾਕੇ ਲੀਡਰ ਦੇ ਮਗਰ ਇੱਕ ਦੂਜੇ ਨੂੰ ਨਾ ਗਾਲਾਂ ਗੋਲ ਲੱਗਦੇ, ਗੋਲੀ ਕਦੇ ਕੁਛ, ਇਹ ਚੀਜ਼ਾਂ ਗਲਤ ਨੇ। ਇਹਨਾਂ ਨੂੰ, ਇਹ ਮੂਰਖਾਂ ਨੂੰ ਪਤਾ ਨਹੀਂ ਗਾ ਵੀ ਆਪਾਂ ਕਿਸੇ ਦੇ ਮਗਰ ਲੱਗਦੇ ਨੁਕਸਾਨ ਆਪਣਾ ਹੀ ਹੋਣਾ।
ਨੁਕਸਾਨ ਉਹ ਨੌਜਵਾਨ ਦਾ, ਪਰਿਵਾਰ ਦਾ ਹੋਇਆ।
ਸਹੀ ਨੁਕਸਾਨ ਨੌਜਵਾਨ ਗਿਆ, ਹੁਣ ਉਹਦੀ ਭਰਪਾਈ ਕੌਣ ਕਰੂਗਾ? ਲੀਡਰ ਥੋੜ੍ਹੀ ਲਿਆ ਦੂੰਗਾ ਮੁੰਡੇ ਨੂੰ ਉਹਨਾਂ ਨੂੰ ਵੀ।
ਭਗਵੰਤ ਮਾਨ ਨੇ।
ਹਾਂ, ਉਹ ਅਫਸੋਸ ਕਰ ਦੇਣਗੇ ਸਾਨੂੰ ਵੀ ਸਾਨੂੰ ਬਹੁਤ ਅਫਸੋਸ ਆ। ਕਿਤੇ ਨਾ ਕਿਤੇ ਲਾਈਦਾ ਆਪਣਾ ਮਗਰ ਨਾ ਲੱਗੋ ਲੀਡਰਾਂ ਦੇ, ਆਪਣਾ ਕੰਮ ਤੱਕ ਆਪਣੇ ਵੋਟ ਪਾਓ, ਉੱਥੇ ਬੈਠੋ ਬੂਥ 'ਤੇ, ਆਪਣਾ ਘਰ ਜਾਓ, ਸਹੀ ਨਹੀਂ?
ਮੈਂ ਬੁਢਲਾਡੇ ਦੀ ਗੱਲ ਕਰਦਾ, ਜ਼ਿਆਦਾ ਲੰਬੀ ਨਾ ਕਰਾਂ। ਬੁਢਲਾਡੇ ਦੇ ਵਿੱਚ ਵੀ ਇੱਕ ਨੌਜਵਾਨ ਦਾ ਬੀਤੇ ਦਿਨੀ ਕਤਲ ਹੋਇਆ ਸੀ। ਉਹ ਸਾਰੇ ਪਿੰਡ ਨੇ ਬਾਈਕਾਟ ਕੀਤਾ, ਉੱਥੇ ਤਾਂ ਝੜਪ ਹੋ ਗਈ। ਕੁਛ ਕੁ ਨੌਜਵਾਨ ਕਹਿੰਦੇ ਅਸੀਂ ਵੋਟ ਪਾਉਣ ਜਾਣਾ, ਤਾਂ ਰੌਲਾ ਪੈ ਗਿਆ, ਪੁਲਿਸ ਹੀ ਪੁਲਿਸ ਦੇਖਣ ਨੂੰ ਮਿਲੀ।
ਤੁਹਾਨੂੰ ਉਹੀ ਚੱਕਰ ਆਉਣਾ ਹਰੇਕ ਪਾਸੇ। ਆਪਾਂ ਕਿੰਨੀ ਜਗ੍ਹਾ ਦੇਖ ਲਿਆ, ਅੱਜ ਆਪਾਂ ਕਦੇ ਸੁਣਿਆ ਵੀ ਬਾਈਕਾਟ ਹੋਇਆ ਹੋਵੇ? ਇਸ ਵਾਰ ਲਗਾਤਾਰ ਲੋਕਾਂ ਦੇ ਵੱਲੋਂ ਬਾਈਕਾਟ ਕੀਤਾ ਜਾ ਰਿਹਾ, ਕਿਉਂਕਿ ਤਾਂ ਹੁਣ ਇੱਕ ਚੀਜ਼ ਹੋਰ ਆ ਇਹਦੇ ਵਿੱਚ, ਹੁਣ ਜਿਹੜੇ ਗੋਲੀ ਚੱਲ ਰਹੀ ਇਲੈਕਸ਼ਨ ਦੇ ਵਿੱਚ, ਇਹ ਵੀ ਹੋ ਸਕਦਾ ਵੀ ਕਿਤੇ ਨਾ ਕਿਤੇ ਜਿਹੜੀ ਆਮ ਆਦਮੀ ਪਾਰਟੀ ਆ, ਜਾਂ ਤਾਂ ਇਹਦਾ ਅਕਸ਼ਾ ਉਹਨੂੰ ਖਰਾਬ ਕਰਨ ਦੀ ਹੋ ਸਕਦਾ, ਕਿਉਂਕਿ ਕਈ ਵਾਰ ਇਹ ਹੁੰਦਾ ਨਾ, ਜਿਹੜੀ ਸੱਤਾਧਰ ਸਰਕਾਰ ਹੁੰਦੀ ਆ, ਉਹਦਾ ਪੱਲੜਾ ਭਾਰੀ ਹੁੰਦਾ ਵੋਟਾਂ ਦੇ ਵਿੱਚ, ਕਿਉਂਕਿ ਸਾਰਾ ਕੁਛ ਉਹਦੇ ਅੰਡਰ ਹੁੰਦਾ। ਪਰ ਕਈ ਵਾਰ ਜਦੋਂ ਅਜਿਹੀਆਂ ਹਰਕਤਾਂ ਹੁੰਦੀਆਂ ਨੇ, ਗੋਲੀਬਾਰੀ ਹੁੰਦੀ ਹੈ ਜਾਂ ਕੋਈ ਲੜਾਈ ਝੜਪ ਹੁੰਦੀ ਹੈ, ਤਾਂ ਉਹ ਜਿਹੜੇ ਪਿੰਡ 'ਚ ਹੋਊਗੀ ਉਹ ਪਿੰਡ ਦੇ ਕਿਤੇ ਨਾ ਕਿਤੇ ਲੀਡਰ ਦਾ ਵੀ ਨੁਕਸਾਨ ਤਾਂ ਨਾ ਹੁੰਦਾ। ਜਿਵੇਂ ਉੱਥੇ ਹੁਣ ਪਿੰਡ ਵਿੱਚ ਗੋਲੀਬਾਰੀ ਹੋਈ ਹੈ ਅਜਨਾਲੇ ਵਿੱਚ, ਉਹਨਾਂ ਨੇ ਬਾਈਕਾਟ ਕਰਤਾ।
ਹੁਣ ਜ਼ਿਆਦਾ ਗੱਲ ਲੰਬੀ ਨਾ ਕਰੀਏ, ਬੀਬਾ ਬਾਦਲ ਤੇ ਚਰਨਜੀਤ ਸਿੰਘ ਚੰਨੀ ਦਾ ਕਹਿੰਦੇ ਤੂਤੀ ਬੋਲਦੀ ਹੈ। ਚਰਨਜੀਤ ਚੰਨੀ ਦੇ ਮੈਂ ਪੋਸਟਾਂ ਦੇਖੀਆਂ ਨੇ, ਉਹ ਖਾਲੀ ਬੂਥ ਪਏ ਨੇ ਟਿੰਕੂ ਦੇ। ਟਿੰਕੂ ਤਾਂ ਕਹਿੰਦੇ ਵੀ ਵਿਚਾਰਾ ਘਰੇ ਬਿਲਕ ਰਿਹਾ।
ਹਾਂ, ਚੰਨੀ ਨੇ ਪੋਸਟ ਪਾਈ ਵੀ ਦੀ ਕਿ ਸੁਸ਼ੀਲ ਰਿੰਕੂ ਹੈ ਨਾ, ਅਤੇ ਕਹਿੰਦੇ ਉਹਦੇ ਪੋਸਟ ਵੀ ਉੱਥੇ ਕੋਈ ਵੀ ਨਹੀਂ। ਤਾਂ ਮੈਂ ਦੇਖਿਆ ਕਈ ਵਾਰ, ਹੁਣ ਆਪਾਂ ਆਉਂਦੇ ਦੇਖ ਕੇ ਆਏ ਹਾਂ, ਬੂਥਾਂ 'ਤੇ ਗੇੜਾ ਮਾਰ ਕੇ ਆਏ ਹਾਂ, ਅਤੇ ਕਈ ਜਗ੍ਹਾ ਦੇ ਵਿੱਚ ਤਾਂ ਬੀਜੇਪੀ ਦੇ ਅਜਿਹੇ ਬੂਥ ਨੇ ਜਿੱਥੇ ਤਾਂ ਬੰਦੇ ਉਹ ਬੈਠੇ ਨੇ, ਕਈ ਜਗ੍ਹਾ ਬਿਲਕੁਲ ਖਾਲੀ ਪਏ ਨੇ, ਹੈ ਨਾ, ਲੱਗੇ ਨਹੀਂ ਬੂਥ।
ਕਈ ਜਗ੍ਹਾ ਲੱਗੇ ਨਹੀਂ।
ਤਾਂ ਇਹ ਤਾਂ ਹੁਣ ਆਪਾਂ ਨੂੰ 4 ਨੂੰ ਪਤਾ ਲੱਗਣਾ ਮੇਨ ਤਾਂ ਨਾ ਵੀ।
ਹੁਣ ਗੱਲ ਕਰਦੇ ਹਾਂ ਬਠਿੰਡੇ ਦੀ, ਆਪਾਂ ਲੰਬੀ ਨਾ ਗੱਲ ਕਰੀਏ। ਬਠਿੰਡੇ ਦੇ ਵਿੱਚ ਬੀਬਾ ਬਾਦਲ ਦਾ ਕਹਿੰਦੇ ਕਾਫੀ ਰੁਝਾਨ ਵੱਧ ਰਿਹਾ, ਪਰ ਲੱਖਾ ਸਿਧਾਣਾ ਤੇ ਕਾਂਗਰਸ ਦੇ ਜਿਹੜੇ ਵਿਧਾਇਕ ਨੇ, ਉਮੀਦਵਾਰ ਨੇ, ਉਹਨਾਂ ਦਾ ਵੀ ਕਾਫੀ ਹੈ ਜੀ, ਮਹਿੰਦਰ ਸਿੱਧੂ। ਪਰ ਲੱਖਾ ਸਿਧਾਣਾ ਤੁਹਾਨੂੰ ਲੱਗਦਾ ਆਖਰ ਤੇ ਮੈਂ ਜਾਣ ਕੇ ਉਸ ਚੀਜ਼ ਤੇ ਫੋਕਸ ਕੀਤਾ ਕਿਉਂਕਿ ਲੱਖੇ ਸਿਧਾਣਾ ਹਰ ਵਾਰ ਖੜੇ ਆ ਵਿਧਾਨ ਸਭਾ, ਲੋਕ ਸਭਾ 'ਚ। ਲੱਖੇ ਸਿਧਾਣੇ ਦਾ ਕੀ ਤੁਹਾਨੂੰ ਲੱਗਦਾ, ਵੋਟ ਭੰਨੇਗਾ ਜਾਂ ਫਿਰ ਜਿੱਤੇਗਾ ਤੁਹਾਡੇ ਮੁਤਾਬਿਕ, ਜੋ ਸਰਵੇ ਵੀ ਆ ਰਹੇ ਨੇ ਉਹਨਾਂ ਮੁਤਾਬਿਕ?
ਤਾਂ ਮੈਨੂੰ ਤਾਂ ਐਂ ਲੱਗਦਾ ਵੀ ਲੱਖਾ ਸਿਧਾਣਾ ਸਿਰਫ ਵੋਟ ਖਰਾਬ ਕਰ ਸਕਦਾ ਉੱਥੋਂ, ਹੈ ਨਾ, ਕਿਉਂਕਿ ਜਿਹੜੀ ਪਾਰਟੀ 'ਚ ਖੜਾ ਨਾ ਤਾਂ ਲੱਖਾ ਸਿਧਾਣਾ ਤਾਂ ਪੰਥਕ ਕੋਈ ਹੈ ਨਾ, ਨਾ ਲੱਖਾ ਸਿਧਾਣਾ ਅੰਮ੍ਰਿਤ ਛਕਿਆ, ਕਿਉਂਕਿ ਖੜਾ ਉਹ ਅਕਾਲੀ ਦਲ ਮਾਨ ਦਲ ਵੱਲੋਂ ਆ।
ਜ਼ਿਆਦਾ ਲੰਬੀ ਨਾ।
ਚਲੋ ਪਾਰਟੀ ਦਾ ਨਿੱਜੀ ਫੈਸਲਾ, ਉਹਨੂੰ ਟਿਕਟ ਦਿੱਤੀ ਹੈ ਨਾ, ਪਰ ਕਿਤੇ ਨਾ ਕਿਤੇ ਲੱਗ ਇਹੀ ਰਿਹਾ ਵੀ ਉੱਥੋਂ ਸਿਮਰਤ ਬਾਦਲ ਦੀ ਸੀਟ ਆ ਜਿਹੜੀ, ਕਿਉਂਕਿ ਇਹਨਾਂ ਦਾ ਹਲਕਾ ਵੀ ਆ, ਅਤੇ ਬੀਬੀ ਬਾਦਲ ਉੱਥੇ ਬਠਿੰਡੇ ਦੇ ਲੋਕਾਂ ਨੂੰ ਜਿਹੜਾ ਏਮਸ ਦਿੱਤਾ ਬਾਦਲਾਂ ਨੇ, ਉਹਨਾਂ ਦਾ ਬੜਾ ਬੜਾ ਉਹ ਆ ਨਾ, ਅਤੇ ਉਹਨਾਂ ਦਾ ਬੜਾ ਫਾਇਦਾ ਹੋਣਾ, ਅਤੇ ਲੱਗਦਾ ਉੱਥੋਂ ਸਿਮਰਤ ਬਾਦਲ ਜਿਹੜੀ ਸੀਟ ਕੱਢ ਸਕਦੀ ਆ।
ਜੀ। ਧੰਨਵਾਦ ਲਖਵੀਰ ਸਿੰਘ, ਤੁਸੀਂ ਗੱਲਬਾਤ ਕੀਤੀ ਹੈ, ਲੰਬੀਆਂ ਗੱਲਾਂ ਨਾ ਕਰੀਏ। ਜਾਂਦੇ ਜਾਂਦੇ ਇੱਕ ਗੱਲ ਇਹ ਕਹਿਣੀ ਚਾਹੁੰਦਾ, ਲੱਖੀ ਸਿਧਾਣਾ ਦਾ ਵਿਰੋਧ ਹੋ ਰਿਹਾ, ਅੰਮ੍ਰਿਤਪਾਲ ਦਾ ਹੋ ਰਿਹਾ, ਸਰਬਜੀਤ ਸਿੰਘ ਦਾ ਵੀ ਕਈ ਲੋਕ ਪੋਸਟਾਂ ਪਾ ਕਰਦੇ ਨੇ ਵੀ ਭਾਈ ਪਹਿਲਾਂ ਉਹ ਇਹ ਕਰਦੇ ਸੀ, ਜੇ ਕੋਈ ਚੰਗੀ ਚੀਜ਼ ਕਰਨ ਲੱਗ ਜਾਂਦਾ, ਆਪਾਂ ਉਹਦੀ ਪੁਰਾਣੀਆਂ ਚੀਜ਼ਾਂ ਦੇਖਣ ਲੱਗ ਜਾਂਦੇ ਹਾਂ। ਲੱਖਾ ਸਿਧਾਣਾ Punjab ਦੇ ਪੰਜਾਬੀਅਤ ਦੀ ਗੱਲ ਕਰਦਾ, ਠੀਕ ਆ, ਹਰ ਵਾਰ ਖੜਦਾ, ਮੌਕਾ ਦੇਣਾ ਚਾਹੀਦਾ ਸਾਡੇ ਮੁਤਾਬਿਕ। ਦੂਸਰੀ ਗੱਲ ਕਰਦੇ, ਅੰਮ੍ਰਿਤਪਾਲ ਪਹਿਲਾਂ ਇਹ ਕਰਦਾ ਸੀ, ਉਹ ਕਰਦੇ, ਅੱਜ ਤਾਂ ਉਹ ਗੁਰਸਿੱਖੀ ਦਾ ਪਹਿਰਾ ਦੇ ਰਿਹਾ, ਠੀਕ ਆ, ਉਹਦੀ ਤੂਤੀ ਬੋਲ ਰਹੀ ਆ ਉੱਥੇ, ਪਰ 4 ਤਰੀਕ ਨੂੰ ਸਭ ਕੁਝ ਪਤਾ ਲੱਗ ਜਾਏਗਾ। ਸਰਬਜੀਤ ਸਿੰਘ ਖਾਲਸਾ ਬੇਅੰਤ ਸਿੰਘ ਦੇ ਸੁਪੁੱਤਰ ਨੇ, ਉਹ ਪਹਿਲਾਂ ਕੀ ਕੁਝ ਸੀ ਉਹ ਵੱਖਰੀ ਗੱਲ ਆ, ਅੱਜ ਤੋਂ ਉਹ ਅੰਮ੍ਰਿਤ ਛਕ ਕੇ ਇੱਕ ਚੰਗੀ ਲਾਈਨ ਵੱਲ ਆ ਚੁੱਕੇ ਨੇ। ਅੱਜ ਵੀ ਲੋਕ ਉਹਨਾਂ ਨੂੰ ਬਹੁਤ ਕੁਝ ਮਾੜਾ ਬੋਲ ਰਹੇ ਨੇ। ਚਰਨਜੀਤ ਸਿੰਘ ਚੰਨੀ ਨੂੰ ਬਹੁਤ ਲੋਕ ਬੋਲ ਰਹੇ ਸੀ, ਪਰ ਚੰਨੀ ਇੱਕੋ ਇੱਕ ਸੀਟ ਆ ਜਿਹੜਾ ਦਾਅਵੇਦਾਰੀ ਕਾਂਗਰਸ ਦੀ ਪੂਰੀ ਤਰ੍ਹਾਂ ਕੀਤੀ ਜਾ ਰਹੀ ਹੈ ਕਿ ਕਾਂਗਰਸ ਜਿੱਤੂਗੀ ਵੱਡੀ ਲੀਡ ਦੇ ਨਾਲ। ਸੋ 4 ਤਰੀਕ ਨੂੰ ਰੁਝਾਨ ਦੇਖਣ ਵਾਲਾ ਹੋਵੇਗਾ। ਸਾਰੇ Punjab ਦੀ ਗੱਲ ਕੀਤੀ ਆ, ਬਹੁਤ ਜਗ੍ਹਾ ਤਾਂ ਬਾਈਕਾਟ ਆ, ਬਹੁਤ ਜਗ੍ਹਾ ਤਾਂ ਵੋਟ ਪਾਉਣੀ ਨਹੀਂ ਆਏ, ਬਹੁਤ ਜਗ੍ਹਾ ਲਾਈਨਾਂ ਲੱਗੀਆਂ ਹੋਈਆਂ ਨੇ, ਬਹੁਤ ਜਗ੍ਹਾ ਸਬੀਲਾਂ ਦਾ ਪ੍ਰਬੰਧ ਕੀਤਾ ਹੋਇਆ। ਸੋ ਦੇਖਣਾ ਹੋਵੇਗਾ ਕਿ 4 ਤਰੀਕ ਨੂੰ ਕਿਹੜੀ ਪਾਰਟੀ ਜਿਹੜੀ Punjab ਤੋਂ ਵੱਧ ਜ਼ਿਆਦਾ ਸੀਟਾਂ ਲੈ ਕੇ ਜਾਂਦੀ ਆ ਤੇ ਕੇਂਦਰ ਦੇ ਵਿੱਚ ਕਿਹੜੀ ਪਾਰਟੀ ਦੀ ਸਰਕਾਰ ਆਉਂਦੀ ਹੈ, ਉਹ ਦੇਖਣ ਵਾਲਾ ਵਕਤ ਹੋਵੇਗਾ। ਧੰਨਵਾਦ।